ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਆਪਣਾ ਜਿਹੜੇ ਮਿੱਠੇ ਪਾਣੀ ਨਾਲ ਛਬੀਲ ਦੇ ਵਿੱਚ ਛੋਲੇ ਬਣਦੇ ਆ, ਠੀਕ ਹੈ ਜੀ, ਕਾਲੇ, ਉਹ ਤੁਹਾਨੂੰ ਬਣਾ ਕੇ ਦਿਖਾਵਾਂਗੇ ਕਿੱਦਾਂ ਬਣਾਉਂਦੇ ਆ ਜੀ, ਠੀਕ ਹੈ ਜੀ, ਪੂਰੇ ਹਲਵਾਈ ਸਟਾਈਲ। ਸੋ 50 ਕਿਲੋ ਛੋਲੇ ਆ ਜੀ ਆਪਣੇ ਕੋਲ, ਠੀਕ ਹੈ ਜੀ। ਆਹ 10-12 ਕਿਲੋ ਲਾਲ ਟਮਾਟਰ ਹੈ ਤੇ ਬਾਕੀ ਉੱਧਰ ਉਹ ਆਪਣਾ ਕਰਿਆਨਾ ਪਿਆ, 5-6 ਕਿਲੋ ਪਿਆਜ਼ ਹੈ, ਠੀਕ ਹੈ ਜੀ। ਭੱਠੀਆਂ ਦਾ ਆਪਾਂ ਨੇ ਸੈਟਅਪ ਕਰ ਲਿਆ ਇੱਧਰ ਤੇ ਬਾਕੀ ਆਪਣੇ ਕੋਲ ਆ ਕਰਿਆਨਾ, ਠੀਕ ਹੈ ਜੀ, ਥੋੜ੍ਹਾ ਜਿਹਾ ਦੇਗੀ ਮਿਰਚ ਦੀ ਡੱਬੀ ਹੈ ਇੱਕ, ਠੀਕ ਹੈ ਜੀ, ਇੱਕ ਕਿਚਨ ਕਿੰਗ ਦੀ ਡੱਬੀ ਹੈ, chana masala ਹੋ ਗਿਆ ਤਿੰਨ ਡੱਬੀਆਂ, ਠੀਕ ਹੈ ਜੀ। ਥੋੜ੍ਹੀ ਜਿਹੀ ਖਟਿਆਸ ਵਾਸਤੇ ਆਮਚੂਰ ਪਾਊਡਰ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ ਹੈ ਜੀ ਆਪਣੇ ਕੋਲ। ਬਾਕੀ ਹਲਦੀ ਹੋ ਗਈ ਤੇ ਰਿਫਾਈਂਡ ਨਮਕ, ਠੀਕ ਹੈ ਜੀ। ਬਾਕੀ ਇੱਧਰ ਪਿਆਜ਼ ਹੈ ਜੀ, ਹਰੀ ਮਿਰਚ, ਲਸਣ ਤੇ ਅਦਰਕ, ਤੇ ਪਿਆਜ਼ਾਂ ਦੀ ਕਟਿੰਗ ਕਰ ਲਾਂਗੇ ਤੇ ਇਹਨਾਂ ਨੂੰ ਕਰਾਂਗੇ ਮਿਕਸੀ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਤੜਕਾ ਮਾਰ ਕੇ ਤੇ ਨਾਲੇ ਉਬਾਲਦੇ ਆ ਜੀ ਛੋਲੇ। ਜੀ ਇੱਧਰ ਆਪਾਂ ਨੇ ਟਮਾਟਰ ਵੀ ਜਿਹੜੇ ਧੋ ਲਏ ਆ ਜੀ ਤੇ ਇੱਧਰ ਸੇਵਾਦਾਰ ਲੱਗੇ ਹੋਏ ਸੇਵਾ ਕਰਨ ਵੀਰ। ਤੇ ਹੁਣ ਉਬਾਲਦੇ ਆ ਆਪਾਂ ਛੋਲੇ, ਠੀਕ ਹੈ ਜੀ। ਦੇਗੇ ਦੇ ਵਿੱਚ ਪਾ ਲਏ ਛੋਲੇ, ਇਹਨਾਂ ਨੂੰ ਉਬਾਲ ਲਾਂਗੇ। ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਆ ਤੜਕਾ ਮਾਰ ਕੇ ਤੇ ਨਾਲੇ ਪਿਆਜ਼ਾਂ ਵਗੈਰਾ ਦੀ ਸਾਰੇ ਕਾਸੇ ਦੀ ਕਰ ਲਾਂਗੇ ਕਟਿੰਗ। ਤੇ ਲਓ ਜੀ, ਛੋਲੇ ਆਪਾਂ ਨੇ ਰੱਖ ਲਏ ਆ ਜੀ ਹੁਣ, ਠੀਕ ਹੈ ਜੀ। ਤੇ ਇਹਨਾਂ ਨੂੰ ਉਬਾਲਾਂਗੇ ਹੁਣ, ਉਸ ਤੋਂ ਬਾਅਦ ਮਾਰਾਂਗੇ ਤੜਕਾ। ਕਟਿੰਗ ਆਪਣੀ ਹੋ ਗਈ ਆ ਸਾਰੀ, ਪਿਆਜ਼ ਕੱਟ ਹੋ ਰਹੇ ਆ ਜੀ, ਇੱਧਰ ਟਮਾਟਰ ਮਿਕਸੀ ਹੋ ਰਹੇ ਆ ਤੇ ਅਦਰਕ, ਲਸਣ, ਮਿਰਚਾਂ, ਹਰੀ ਮਿਰਚ ਉਹ ਵੀ ਆਪਾਂ ਨੇ ਮਿਕਸੀ ਕਰ ਲਿਆ ਜੀ। ਤੇ ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਹੁਣ ਤੁਹਾਨੂੰ ਮਾਰ ਕੇ ਦਿਖਾਉਂਦੇ ਆ ਛੋਲਿਆਂ ਦਾ ਤੜਕਾ। ਆਪਾਂ ਨੇ ਪਹਿਲਾਂ ਰਿਫਾਈਂਡ ਪਾ ਲਿਆ, ਠੀਕ ਹੈ ਜੀ। ਤੁਸੀਂ ਸਰ੍ਹੋਂ ਦੇ ਤੇਲ 'ਚ ਵੀ ਬਣਾ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਆ। ਤੇ ਲਓ ਜੀ, ਹੁਣ ਪਾ ਲਿਆ ਆਪਾਂ ਨੇ ਜੀ ਰਿਫਾਈਂਡ ਤੇ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇ ਲਓ ਜੀ, ਹੁਣ ਭੁੰਨਾਂਗੇ ਪਿਆਜ਼। 4 ਕਿਲੋ ਪਿਆਜ਼ ਹੈ ਜੀ 50 ਕਿਲੋ ਛੋਲਿਆਂ ਵਾਸਤੇ। ਤੇ ਲਓ ਜੀ, ਪਿਆਜ਼ ਆਪਣੇ ਭੁੰਨੇ ਗਏ ਜੀ। ਤੇ ਹੁਣ ਪਾਵਾਂਗੇ ਇਹਦੇ ਵਿੱਚ ਆਪਾਂ, ਠੀਕ ਹੈ ਜੀ, ਲਸਣ। ਲਸਣ ਪਹਿਲਾਂ ਭੁੰਨ ਲਿਆ, ਦਿਖਾਉਣਾ ਭੁੱਲ ਗਏ, ਠੀਕ ਹੈ ਜੀ। ਉਸ ਤੋਂ ਬਾਅਦ ਦੇਗੀ ਮਿਰਚ ਤੇ ਨਾਲੇ ਪਾ ਦਾਂਗੇ ਜੀ ਹਲਦੀ, ਠੀਕ ਹੈ ਜੀ। ਤੇ ਇਹਨੂੰ ਭੁੰਨਾਂਗੇ ਥੋੜ੍ਹੀ ਜਿਹੀ। ਉਸ ਤੋਂ ਬਾਅਦ ਥੋੜ੍ਹਾ ਜਿਹਾ, ਲਓ ਜੀ, ਹਲਦੀ ਹੋਰ ਪਾਤੀ ਆਪਾਂ ਨੇ, ਠੀਕ ਹੈ ਜੀ। 50 ਕਿਲੋ ਛੋਲੇ ਆ, ਤਕਰੀਬਨ ਅੱਧਾ ਕਿਲੋ ਜਿਹੜੀ ਹਲਦੀ ਉਹ ਆਪਾਂ ਨੇ ਪਾਤੀ ਹੈ, ਜਿਹਦੇ ਵਿੱਚ ਇੱਕ ਡੱਬੀ ਦੇਗੀ ਮਿਰਚ ਦੀ ਪਾਤੀ। ਤੇ ਇਹਨੂੰ ਹਲਕਾ ਜਿਹਾ ਭੁੰਨਾਂਗੇ। ਉਸ ਤੋਂ ਬਾਅਦ ਜਿਹੜਾ ਆਪਾਂ ਪਾਵਾਂਗੇ ਇਹਦੇ ਵਿੱਚ, ਠੀਕ ਹੈ ਜੀ, ਥੋੜ੍ਹਾ ਜਿਹਾ ਪਾਣੀ।
ਕਿਉਂਕਿ ਉਹਦੇ ਨਾਲ ਕਿਆ ਹੁੰਦਾ ਕਿ ਤਾਂ ਪਿਆਜ਼ ਗਲ ਜਾਂਦੇ ਆ, ਇੱਕ ਜਿਹੜਾ ਕਲਰ ਹੈ, ਠੀਕ ਹੈ ਜੀ, ਮਸਾਲੇ ਦਾ, ਉਹ ਠੀਕ ਰਹਿੰਦਾ ਏ। ਤੇ ਲਓ ਜੀ, ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਲਾਲ ਟਮਾਟਰ, ਜਿਹੜੇ ਆਪਾਂ ਨੇ ਮਿਕਸੀ ਕਰਕੇ ਰੱਖੇ ਹੋਏ ਤੇ। ਤੇ ਹਰੀ ਮਿਰਚ ਪਾ ਦਾਂਗੇ, ਆਦਾ ਪਾ ਦਾਂਗੇ, ਠੀਕ ਹੈ ਜੀ। ਠੀਕ ਹੈ ਜੀ, ਲਸਣ ਆਪਾਂ ਨੇ ਪਹਿਲਾਂ ਪਾ ਲਿਆ, ਮੈਂ ਦਿਖਾਉਣਾ ਭੁੱਲ ਗਿਆ। ਤੇ ਲਓ ਜੀ, ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ ਹੁਣ ਮਸਾਲੇ ਨੂੰ ਐਨ ਫੁੱਲ ਸੇਕ ਪਰ। ਸੋ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਇੱਦਾਂ ਦੀ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਜੋ ਲਓ ਜੀ, ਨਮਕ ਵਗੈਰਾ ਜੋ ਵੀ ਪੈਂਦਾ ਮਸਾਲੇ ਦੇ ਵਿੱਚ ਆਪਾਂ ਦਵਾਂਗੇ ਪਾ। ਸੋ ਇਸ ਤਰੀਕੇ ਨਾਲ ਅਸੀਂ ਬਣਾਉਂਦੇ ਆ ਜੀ ਕਾਲੇ ਛੋਲੇ, ਠੀਕ ਆ ਜੀ, ਜਿਹੜੇ ਕਿ ਲੰਗਰ ਦੇ ਵਿੱਚ ਛਬੀਲ ਵਾਲੇ ਹੁੰਦੇ ਆ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਲਓ ਜੀ, ਅਦਰਕ ਪਾ ਦਾਂਗੇ ਜੀ। ਅਦਰਕ ਹੈਗਾ ਜੀ 600 ਗ੍ਰਾਮ। ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਆਪਾਂ ਹਰੀ ਮਿਰਚ। ਤੇ ਲਓ ਜੀ, ਹਰੀ ਮਿਰਚ ਪਾ ਰਹੇ ਹਾਂ ਜੀ ਤਕਰੀਬਨ ਅੱਧਾ ਕਿੱਲੋ ਦੇ ਕਰੀਬ, ਜਾਂ ਅੱਧਾ ਕਿੱਲੋ 600 ਗ੍ਰਾਮ ਬਸ, ਠੀਕ ਹੈ ਜੀ। ਇਸ ਤੋਂ ਵੱਧ ਨਹੀਂ ਹਰੀ ਮਿਰਚ ਪਾਣੀ ਹੈਗੀ, ਕਿਉਂਕਿ ਜੇ ਛੋਲਿਆਂ ਦੇ ਮਿਰਚ ਜ਼ਿਆਦਾ ਹੋ ਗਈ, ਫਿਰ ਛੋਲੇ ਬਿਲਕੁਲ ਟੇਸਟੀ ਨਹੀਂ ਲੱਗਦੇ। ਤੇ ਲਓ ਜੀ, ਇਹ ਮਸਾਲੇ ਨੂੰ ਹੁਣ ਭੁੰਨਾਂਗੇ ਚੰਗੀ ਤਰ੍ਹਾਂ ਐਨ, ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ। ਤੇ ਲਓ ਜੀ, ਮਸਾਲਾ ਆਪਣਾ ਭੁੰਨਿਆ ਗਿਆ ਜੀ। ਹੁਣ ਪਾਵਾਂਗੇ ਕਸੂਰੀ ਮੇਥੀ ਦੋ ਡੱਬੀਆਂ, ਠੀਕ ਹੈ ਜੀ। ਇਹਦੇ ਨਾਲ ਵੀ ਥੋੜ੍ਹਾ ਜਿਹਾ ਫਲੇਵਰ ਆ ਜਾਂਦਾ ਹੈ ਤੇ ਮਸਾਲੇ 'ਚ ਇੱਕ ਟੇਸਟ ਆ ਜਾਂਦਾ, ਠੀਕ ਹੈ ਜੀ, ਕਸਤੂਰੀ ਮੇਥੀ ਨਾਲ। ਤੇ ਲਓ ਜੀ, ਮਸਾਲੇ ਦਾ ਕਲਰ ਚੈੱਕ ਕਰੋ ਜੀ, ਕਿੰਨਾ ਵਧੀਆ ਆਇਆ। ਨਮਕ ਪਾਵਾਂਗੇ ਜੀ ਟੇਸਟ ਅਕੋਰਡਿੰਗ, ਬਾਕੀ ਜੇ ਮਾੜਾ ਮੋਟੀ ਘਾਟ ਵਾਧ ਹੋਈ, ਉਹ ਬਾਅਦ ਦੇ ਵਿੱਚ ਦੇਖ ਕੇ ਪੂਰੀ ਕਰ ਲਾਂਗੇ। ਤੇ ਹੁਣ ਮਸਾਲੇ ਦੇ ਵਿੱਚ ਆਪਾਂ ਜਿਹੜੇ ਮਸਾਲੇ, ਠੀਕ ਹੈ ਜੀ, ਉਹ ਪਾ ਲਾਂਗੇ। ਤੇ ਲਓ ਜੀ, ਮਸਾਲਾ ਆਪਣਾ ਭੁੰਨਿਆ ਗਿਆ। ਹੁਣ ਪਾਵਾਂਗੇ ਇਹਦੇ ਵਿੱਚ ਤਿੰਨ ਡੱਬੀਆਂ, 50 ਕਿੱਲੋ ਛੋਲਿਆਂ ਦੇ ਮਸਾਲੇ ਦੇ ਵਿੱਚ ਤਿੰਨ ਡੱਬੀਆਂ ਚਣੇ ਮਸਾਲੇ ਦੀਆਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਪਾਵਾਂਗੇ ਕਿਚਨ ਕਿੰਗ। ਮਸਾਲੇ ਦਾ ਕਲਰ ਚੈੱਕ ਕਰੋ ਜੀ, ਕਿੰਨਾ ਵਧੀਆ ਆਇਆ, ਠੀਕ ਹੈ ਜੀ। ਤੇ ਲਓ ਜੀ, ਇੱਕ ਡੱਬੀ ਹੈ ਜਿਹੜੀ ਆਪਾਂ ਕਿਚਨ ਕਿੰਗ ਦੀ ਪਾਵਾਂਗੇ, ਠੀਕ ਹੈ ਜੀ, ਕਿਉਂਕਿ ਕਿਚਨ ਕਿੰਗ ਆ ਜਿਹੜਾ, ਠੀਕ ਹੈ ਜੀ, ਇਹ ਛੋਲਿਆਂ ਦੇ ਵਿੱਚ ਜ਼ਿਆਦਾ ਨਹੀਂ ਪੈਂਦਾ, ਸਿਰਫ ਇੱਕ ਅੱਧੀ ਓ ਡੱਬੀ ਪੈਂਦੀ ਆ। ਤੇ ਉਸ ਤੋਂ ਬਾਅਦ ਜਿਹੜਾ, ਠੀਕ ਹੈ ਜੀ, ਪਾਵਾਂਗੇ ਆਪਾਂ ਇਹਦੇ ਵਿੱਚ ਧਨੀਆ ਪਾਊਡਰ 300 ਗ੍ਰਾਮ, ਠੀਕ ਹੈ ਜੀ। ਤੇ ਲਓ ਜੀ, 300 ਗ੍ਰਾਮ ਧਨੀਆ ਪਾਊਡਰ ਪਾ ਲਾਂਗੇ। ਤੇ ਇਹ ਮਸਾਲੇ ਵੀ ਜਿਹੜੇ ਤਕਰੀਬਨ ਆਪਾਂ ਮਸਾਲੇ ਪਾਉਣ ਤੋਂ ਬਾਅਦ ਵੀ ਇਸ ਮਸਾਲੇ ਨੂੰ ਆਪਾਂ ਤਕਰੀਬਨ ਅੱਧਾ ਘੰਟਾ ਜਿਹੜਾ ਮੱਠੀ ਆਂਚ ਪਰ ਹੋਰ ਭੁੰਨੂਗੇ, ਠੀਕ ਹੈ ਜੀ, ਤਾਂ ਜੋ ਮਸਾਲਾ ਜਿਹੜਾ ਆਪਣਾ ਕੱਚਾ ਨਾ ਰਹੇ।
ਤੇ ਲਓ ਜੀ, ਕੜਾਹੇ ਚੋਂ ਮਸਾਲਾ ਅਸੀਂ ਅੱਧਾ ਟੱਬ 'ਚ ਕੱਢ ਲਿਆ ਜੀ। ਤੇ ਲਓ ਜੀ, ਹੁਣ ਇਹਦੇ ਵਿੱਚ ਰਲਾਉਂਦੇ ਆਪਾਂ ਛੋਲੇ ਜਿਹੜੇ ਆਪਾਂ ਨੇ ਉਬਾਲ ਕੇ ਰੱਖ ਲਏ ਸੀ। ਆਈਂ ਅਜੇ ਮਾੜਾ ਜਿਹਾ। ਤੇ ਲਓ ਜੀ, ਮਸਾਲਾ ਇਹ ਜਿਹੜਾ ਯਾਨੀ ਗਰੇਵੀ ਇਹਨੂੰ ਦੇਖ ਕੇ ਲਾਵਾਂਗੇ, ਕਿਉਂਕਿ ਛੋਲਿਆਂ ਨੂੰ ਜ਼ਿਆਦਾ ਗਰੇਵੀ ਵੀ ਨਹੀਂ ਲੱਗਦੀ ਹੈਗੀ। ਤੇ ਲਓ ਜੀ, ਇੱਕ ਘਾਣੇ ਨੂੰ ਆ ਜਿਹੜੀ ਹੁਣ ਅਸੀਂ ਮਸਾਲਾ ਗਰੇਵੀ ਲਾ ਦਾਂਗੇ, ਠੀਕ ਹੈ ਜੀ। ਇਹਨੂੰ ਕਰਾਂਗੇ ਮਿਕਸ। ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਅਮਚੂਰ ਪਾਊਡਰ ਤੇ ਕਾਲਾ ਨਮਕ। ਲਓ ਜੀ, ਇਹਨੂੰ ਲਾਵਾਂਗੇ ਕਾਲਾ ਨਮਕ ਇੱਕ ਥੈਲੀ, ਇਹ ਨਾਲ ਟੇਸਟ ਥੋੜ੍ਹਾ ਜਿਹਾ ਵਧੀਆ ਹੋ ਜਾਂਦਾ ਏ। ਤੇ ਇੱਕ ਡੱਬੀ ਲਾਵਾਂਗੇ ਅਮਚੂਰ ਪਾਊਡਰ ਦੀ, ਠੀਕ ਹੈ ਜੀ, ਥੋੜ੍ਹੀ ਜਿਹੀ ਖਟਿਆਸ ਵਾਸਤੇ। ਇਹ ਨਾਲ ਚਟਪਟੇ ਜਿਹੜੇ ਛੋਲੇ ਉਹ ਹੋ ਜਾਂਦੇ ਆ ਜੀ। ਸੋ ਕਈ ਵਾਰ ਚਾਟ ਮਸਾਲਾ ਵੀ ਲਾ ਦਿੰਦੇ ਆ ਜੀ, ਪਰ ਅਮਚੂਰ ਤੇ ਕਾਲਾ ਨਮਕ ਥੋੜ੍ਹੇ ਜਿਹੇ ਜ਼ਿਆਦਾ ਵਧੀਆ ਰਹਿੰਦੇ ਆ। ਲਓ ਜੀ, ਆਪਾਂ ਨੇ ਅੱਧੀ ਪੌਣੀ ਕੁ ਡੱਬੀ ਜਿਹੜੀ ਲਾ ਲਈ ਆ ਤੇ ਇਹਨੂੰ ਕਰਾਂਗੇ ਮਿਕਸ। ਉਸ ਤੋਂ ਬਾਅਦ ਇਹਨੂੰ ਆਪਾਂ ਹੁਣ ਵਰਤਾਉਣ ਵਾਸਤੇ ਭੇਜ ਦਾਂਗੇ ਜੀ। ਲਓ ਜੀ, ਛੋਲੇ ਬਣ ਕੇ ਰੈਡੀ ਆ ਜੀ ਛਬੀਲ ਵਾਲੇ। ਹਰਾ ਧਨੀਆ ਆਪਾਂ ਨੇ ਲਾ ਤਿਆ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ। ਸੋ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਲਓ ਜੀ, ਐਂਡ ਦੇ ਵਿੱਚ ਆਪਣੇ ਲੰਗਰ ਦੀ ਹੋਈ ਸਮਾਪਤੀ। ਫ੍ਰੀ ਹੋ ਗਏ ਜੀ ਆਪਾਂ ਹੁਣ। ਤੇ ਵੀਰ ਲੱਗੇ ਹੋਏ ਸੇਵਾ ਕਰਨ, ਠੀਕ ਹੈ ਜੀ, ਆਪਣੇ ਭਾਂਡੇ ਧੋ ਰਹੇ ਆ ਜੀ ਸਾਰੇ। ਹੁਣ ਦੇਗੇ ਭਾਂਡੇ ਸਾਰੇ ਧੋ ਕੇ ਜਾਵਾਂਗੇ। ਸੋ ਵੀਰ ਕਹਿੰਦਾ ਵੀ ਮੇਰੀ ਵੀ ਵੀਡੀਓ ਬਣਾ ਦੇ ਸੇਵਾ ਕਰਦੇ ਦੀ। ਮੈਂ ਕਿਹਾ ਚਲੋ ਕੋਈ ਚੱਕਰ ਨਹੀਂ, ਤੁਹਾਡੀ ਵੀ ਵੀਡੀਓ ਬਣਾ ਦਿੰਦੇ ਆ। ਤੇ ਲਓ ਜੀ, ਹੁਣ ਆਪਾਂ ਸਾਰੇ ਬਰਤਨ ਧੋ ਕੇ ਫ੍ਰੀ ਹੋ ਕੇ ਜਾਵਾਂਗੇ ਘਰ ਨੂੰ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ੍ਰੀ ਅਕਾਲ ਜੀ।